ਛੋਟੀ ਮਤਲਬ ਟ੍ਰੇਨ ਚੱਲਦੀ ਸੀ ਇੱਥੇ ਪਹਿਲਾਂ, ਇਹ ਅੰਗਰੇਜ਼ਾਂ ਟਾਈਮ ਵਿਛਾਇਆ ਗਿਆ ਸੀ ਕਹਿੰਦੇ, ਪਰ ਉਸ ਤੋਂ ਬਾਅਦ ਇਹ ਲੈ ਵੀਰੇ, ਇਸ ਟਾਈਮ ਆਪਾਂ ਹੈਗੇ ਆ haridwar। Haridwar ਦੇ ਵਿੱਚ ਤੁਸੀਂ ਦੇਖ ਸਕਦੇ ਹੋ ਸਾਹਮਣੇ ਹੈਗਾ ਘੰਟਾ ਘਰ। ਇੱਧਰ ਦੇਖ ਸਕਦੇ ਹੋ ਸਾਰਾ ਜਿਹੜਾ ਗੰਗਾ ਦਾ ਪਾਣੀ ਸੀ ਉਹ ਸੁੱਕ ਚੁੱਕਿਆ ਹੈ। ਤੇ ਇਹਦੇ ਵਿੱਚ ਨਾ ਇੱਕ ਬਹੁਤ ਹੀ ਵਧੀਆ ਚੀਜ਼ ਹੈ, ਮਤਲਬ ਕਿ ਅੰਗਰੇਜ਼ਾਂ ਟਾਈਮ ਦੀ ਦੱਸੀ ਜਾ ਰਹੀ ਹੈ, ਉਹ ਉਦੋਂ ਦੇ ਹੀ ਮਤਲਬ ਇੱਥੇ ਪਿਆ ਹੈ। ਤੁਹਾਨੂੰ ਮੈਂ ਇੱਕ ਚੀਜ਼ ਦਿਖਾਣੀ ਹੈ, ਤੁਸੀਂ ਦੇਖ ਸਕਦੇ ਹੋ ਉਹ ਸਾਹਮਣੇ ਮਾਤਾ ਮਨਸਾ ਦੇਵੀ ਦਾ ਮੰਦਿਰ ਵੀ ਹੈ। ਜੈ ਮਾਤਾ ਦੀ ਕਮੈਂਟਾਂ 'ਚ ਜ਼ਰੂਰ ਲਿਖਿਓ। ਆਹ ਦੇਖੋ ਸਾਹਮਣੇ, ਠੀਕ ਹੈ। ਤੇ ਆਪਾਂ ਇਸ ਟਾਈਮ ਬਿਲਕੁਲ ਹੀ ਗੰਗਾ ਦੇ ਵਿਚਾਲੇ ਖੜੇ ਆ, ਦੇਖ ਸਕਦੇ ਹੋ ਤੁਸੀਂ। ਇੱਥੇ ਜਲੋ ਜਲ ਹੁੰਦਾ ਸੀ, ਪਰ ਇਸ ਟਾਈਮ ਕੁਛ ਨਹੀਂ ਹੈਗਾ ਨਾ। ਆਹ ਦੇਖ ਸਕਦੇ ਹੋ ਤੁਸੀਂ, ਬਿਲਕੁਲ ਹੀ ਖਾਲੀ ਹੈ। ਤੇ ਤੁਹਾਨੂੰ ਮਤਲਬ ਜਦੋਂ ਵੀ ਤੁਸੀਂ haridwar ਆਉਂਦੇ ਹੋ ਤਾਂ ਇੱਥੇ ਜਲ ਪੂਰਾ ਫੁੱਲ ਬਟਾ ਫੁੱਲ ਮਿਲਦਾ। ਪਰ ਇਹਨਾਂ ਦਿਨਾਂ 'ਚ ਕੀ ਹੁੰਦਾ ਹੈ, ਦੁਸਹਿਰੇ ਤੋਂ ਲੈ ਕੇ ਦੀਵਾਲੀ ਤੱਕ ਜਿਹੜੀ ਗੰਗਾ ਦੀ ਸਫਾਈ ਕੀਤੀ ਜਾਂਦੀ ਹੈ। ਤੇ ਉੱਥੇ ਇੱਕ ਨਾ ਚਮਤਕਾਰੀ ਚੀਜ਼ ਹੈ, ਠੀਕ ਹੈ। ਆ ਇੱਕ ਰੇਲਵੇ ਟਰੈਕ ਆ ਦੇਖੋ, ਠੀਕ ਹੈ, ਨਾਲ ਨਾਲ ਇੱਕ ਰੇਲਵੇ ਟਰੈਕ ਵੀ ਹੈ ਇਹਦੇ ਗੰਗਾ ਦੇ ਵਿੱਚ, ਆ ਦੇਖ ਸਕਦੇ ਹੋ ਤੁਸੀਂ, ਠੀਕ ਹੈ। ਇੱਧਰ ਮੈਂ ਤੁਹਾਨੂੰ ਦਿਖਾਨਾ, ਆ ਦੇਖੋ ਛੋਟੀ ਟ੍ਰੇਨ ਚੱਲਦੀ ਸੀ ਉਰੇ ਅੰਗਰੇਜ਼ਾਂ ਟਾਈਮ ਦਾ ਕਹਿੰਦੇ ਇਹ ਜਿਹੜਾ ਰੇਲਵੇ ਟਰੈਕ ਹੈਗਾ। ਆ ਦੇਖ ਸਕਦੇ ਹੋ ਤੁਸੀਂ, ਇੱਧਰੋਂ ਮੈਂ ਤੁਹਾਨੂੰ ਦੁਬਾਰਾ ਫੇਰ ਦਿਖਾ ਦਿੰਦਾ। Haridwar ਤੋਂ ਮੈਂ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਿਹਾ। ਸਾਹਮਣੇ ਮਾਤਾ ਮਨਸਾ ਦੇਵੀ ਦਾ ਮੰਦਿਰ ਹੈ। ਤੇ ਆਹ ਦੇਖੋ ਆਹ ਟਰੈਕ ਹੈ, ਇੱਕ ਰੇਲਵੇ ਟਰੈਕ ਹੈ ਜੋ ਗੰਗਾ ਦੇ ਬਿਲਕੁਲ ਵਿਚਾਲੇ ਹੈ, ਜਮਾ ਸੈਂਟਰ 'ਚ। ਆਹ ਦੇਖੋ ਛੋਟੀ ਮਤਲਬ ਟ੍ਰੇਨ ਚੱਲਦੀ ਸੀ ਇੱਥੇ ਪਹਿਲਾਂ, ਇਹ ਅੰਗਰੇਜ਼ਾਂ ਟਾਈਮ ਵਿਛਾਇਆ ਗਿਆ ਸੀ ਕਹਿੰਦੇ, ਪਰ ਉਸ ਤੋਂ ਬਾਅਦ ਇਹ ਟਰੈਕ ਨੂੰ ਕਾਫੀ ਸਾਲ ਹੋ ਗਏ ਬੰਦ ਹੋਏ ਨੂੰ, ਤੇ ਹੁਣ ਇਹਨੂੰ ਇਸ ਤਰ੍ਹਾਂ ਹੀ ਪਿਆ। ਦਿਖਾ ਦਿੰਦਾ ਤੁਹਾਨੂੰ ਮੈਂ ਲਵੋਂ ਵੀ, ਆਹ ਦੇਖੋ, ਠੀਕ ਹੈ। ਤੇ ਇੱਧਰ ਉਦੋਂ ਜਦੋਂ ਤੁਸੀਂ ਆਉਂਦੇ ਹੋ ਜਾਂ ਕਾਵੜ ਲੈਣ ਆਉਂਦੇ ਹੋ, ਉਦੋਂ ਇੱਥੇ ਤੱਕ ਕੋਈ ਨਹੀਂ ਪਹੁੰਚ ਸਕਦਾ। ਫਿਲਹਾਲ ਹੁਣ ਇੱਥੇ ਦੇਖ ਸਕਦੇ ਹੋ ਤੁਸੀਂ ਬਿਲਕੁਲ ਹੀ ਖਾਲੀ ਪਈ ਹੈ, ਸੁੱਕੀ ਗੰਗਾ ਹੈ, ਜਮਾਂ ਸੁੱਕ ਰਹੀ ਹੈ। ਉਹ ਦੇਖੋ ਸਾਹਮਣੇ ਮੂਰਤੀ ਬਣੀ ਹੋਈ ਹੈ ਗੰਗਾ ਮਾਤਾ ਦੀ, ਠੀਕ ਹੈ। ਜ਼ੂਮ ਕਰਕੇ ਦਿਖਾਨਾ ਮੈਂ ਤੁਹਾਨੂੰ। ਤੇ ਆਹ ਦੇਖੋ, ਤੇ ਇੱਥੇ ਵੀ ਐਵੇਂ ਲੱਗਦਾ ਹੁੰਦਾ ਵੀ ਆਪਾਂ ਨੂੰ ਬਹੁਤ ਜ਼ਿਆਦਾ ਪਾਣੀ ਹੈ ਅਸਲ 'ਚ। ਆਹ ਦੇਖੋ ਮੈਂ ਤੁਹਾਨੂੰ ਰੇਲਵੇ ਟਰੈਕ ਹੀ ਦਿਖਾਉਣਾ ਸੀ ਪਹਿਲਾਂ, ਮੈਂ ਵੀਡੀਓ 'ਚ ਦੱਸਿਆ ਸੀਗਾ। ਆਹ ਨਾਲ ਨਾਲ ਪੁਲ ਬਣਿਆ ਹੋਇਆ ਤੇ ਉੱਧਰ ਗੰਗਾ ਦਾ ਜਿਹੜਾ ਪਾਣੀ ਆ ਪਰਲੀ ਸਾਈਡ ਛੱਡਿਆ ਹੋਇਆ। ਆਹ ਦੇਖ ਸਕਦੇ ਹੋ ਤੁਸੀਂ ਰੇਲਵੇ ਟਰੈਕ, ਕਹਿੰਦੇ ਇਹ ਬਹੁਤ ਸਾਲ ਪੁਰਾਣਾ ਹੈ, ਠੀਕ ਹੈ। ਤੁਸੀਂ ਦੇਖ ਸਕਦੇ ਹੋ, ਤਾਂ ਦੇਖੋ ਛੋਟੀ ਲਾਈਨ ਹੈ ਬਿਲਕੁਲ ਹੀ ਇਹ, ਤੇ ਬਿਲਕੁਲ ਹੀ ਗੰਗਾ ਦੇ ਵਿਚਾਲੇ ਹੈ ਇਹ ਟਰੈਕ। ਫਿਰ ਮੈਂ ਤੁਹਾਨੂੰ ਦੁਬਾਰਾ ਦਿਖਾ ਦਿੰਦਾ। ਆਹ ਦੇਖੋ ਗੰਗਾ 'ਚ ਜਿਹੜਾ ਪਾਣੀ ਹੈ ਬਿਲਕੁਲ ਸੁੱਕ ਚੁੱਕਿਆ ਜਲ, ਕਿਉਂਕਿ ਹੁਣ ਗੰਗਾ ਮਈਆ ਦੀ ਸਾਫ਼ ਸਫਾਈਆ ਚੱਲ ਰਿਹਾ। ਆਹ ਦੇਖ ਲਓ, ਕਮੈਂਟਾਂ 'ਚ ਜੈ ਮਾਤਾ ਦੀ ਜ਼ਰੂਰ ਲਿਖਿਓ, ਜੈ ਗੰਗਾ ਮਾਂ, ਠੀਕ ਹੈ। ਤੇ ਵੀਡੀਓ ਸ਼ੇਅਰ ਕਰਿਓ।